ਮੈਂ ਟੈਟ ਪਾਸ, ਮੈਂ ਬੀਐਡ ਪਾਸ, ਮੈਂ ਈਟੀਟੀ ਪਾਸ, ਮੈਨੂੰ ਨੌਕਰੀ ਮਿਲ ਜਾਣੀ।
ਆ ਮਾਸਟਰਾਣੀ ਹੁਣੇ ਆਹੋ, ਪਾਗਲ ਸਾਨੂੰ ਪੜਾਉਣਾ ਨੀ ਛੇੜਦੇ ਅਰੇ।
ਓਏ ਓ ਓ ਜੀ ਫਾਰ ਗ੍ਰੇਪਸ। ਓ ਓ ਮੇਰੇ ਸਟੂਡੈਂਟ ਆ ਗਏ। ਓ ਆ ਜਾਓ, ਆ ਜਾਓ, ਓ ਆ ਜਾਓ,
ਹਾਂ, ਜਿਵੇਂ ਨਸ਼ੇ ਜਾਂਦੇ ਆ। ਆ ਕੀ ਪਤਾ,
ਕਰਦੀ ਕੀ ਰਹਿੰਦੀ ਮਾਸਟਰਾਣੀ? ਪਾਗਲ ਹੀ ਹੋਈ ਫਿਰਦੀ ਆ।
ਪਾਗਲ ਹੋਈ ਫਿਰਦੀ ਆ।
ਆ ਜਾਓ, ਆ ਜਾਓ, ਮੈਂ ਤੁਹਾਨੂੰ ਪੜਾਵਾਂ। ਆ ਜਾਓ, ਮੈਂ ਟੈਟ ਪਾਸ ਹਾਂ, ਮੈਂ ਤੁਹਾਨੂੰ ਪੜ੍ਹਾ।
ਹਾਂ, ਕੀ ਆ? ਪਾਗਲ ਜੀ ਰੋਜ਼ ਸਾਦੇ ਰਹਿੰਦੀ ਅੱਜ ਤੇ ਐਤਵਾਰ ਆ।
ਬਹਿ ਜਾਓ, ਬਹਿ ਜਾਓ, ਮੈਂ ਤੁਹਾਨੂੰ ਪੜਾਉਣੀ।
ਪਾਗਲ ਜੀ ਆਪ ਦੇ ਪੜ੍ਹਦੀ ਨੀ, ਸਾਨੂੰ ਵੀ ਨੀ ਪੜ੍ਹਨ ਦਿੰਦੀ।
ਓਏ ਆ ਝਾੜੂ ਮਾਰਦਾ, ਮੈਂ ਝਾੜੂ ਮਾਰ।
ਆਈ ਸ਼ਰਨ ਨੂੰ ਹਟਦੀ ਨੀ, ਰੋਜ਼ ਨੂੰ ਮਾਰਦੀ ਰਹਿੰਦੀ।
ਓਏ ਤੁਸੀਂ ਮੈਨੂੰ ਵੱਟੇ ਮਾਰਦੇ ਜੋ, ਮੈਂ ਮੈਡਮ ਆ। ਆ ਜਾਓ, ਮੈਂ ਤੁਹਾਨੂੰ ਪੜਾਉਣੀ, ਮੈਂ ਪੜਾਉਣੀ ਆ ਤੁਹਾਨੂੰ।
ਪਾਗਲ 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 ਮੈਡਮ ਜੀ, ਪਾਗਲ ਪਾਗਲ ਮੈਡਮ, ਪਾਗਲ ਮੈਡਮ, ਪਾਗਲ
ਪਾਗਲ ਮੈਡਮ, ਪਾਗਲ ਮੈਡਮ, ਪਾਗਲ ਮੈਡਮ, ਪਾਗਲ ਮੈਡਮ, ਪਾਗਲ ਮੈਡਮ, ਪਾਗਲ
ਓ ਤੇਰੀ ਜਾ ਤੂੰ ਜਾ ਵੀ ਤੂੰ।
ਪਾਗਲ ਜੀ।
ਉਹ ਪੁੱਤ, ਤੂੰ ਕੀ ਕਰਦੀ ਆ? ਤੂੰ ਕਿਉਂ ਮੈਨੂੰ ਅੱਖ ਪਾਗਲ ਕਰ ਦੇਣਾ ਵਾ?
ਬਾਪੂ, ਮੈਂ ਬੱਚਿਆਂ ਨੂੰ ਪੜਾਉਣ ਲੱਗੀ ਆ।
ਉਹ ਤੇ ਆਗੋ ਪੜਾਉਣ ਵਾਲੀ ਜਗ੍ਹਾ ਵਾ? ਉੱਠ ਤੇ ਕੰਮ ਤੇ ਜਾਣਾ ਹੁੰਦਾ ਮੈਂ ਤੈਨੂੰ।
ਕਿੱਥੇ ਜਾਣਾ?
ਉੱਠ ਮੇਰਾ ਪੁੱਤ ਉੱਠ, ਮੈਂ ਕੰਮ ਕਰਾਂਗੇ ਤੈਨੂੰ ਸਾਂਭਾਂ।
ਆ ਵੀ ਜੀ ਫੋਰ ਗ੍ਰੇਪਸ।
ਆਹ ਆਹ ਗਰੇਪਸ ਗਰੇਪਸ ਗਰੇਪਸ।
ਆਪਾਂ ਖਾਵਾਂਗੇ ਦੋਵੇਂ ਜਾਣੇ, ਆਪਾਂ ਦੋਵੇਂ ਜਾਣੇ ਖਾਵਾਂਗੇ, ਆਪਾਂ ਦੋਵੇਂ ਜਾਣੇ ਖਾਵਾਂਗੇ, ਆਪਾਂ ਦੋਵੇਂ ਜਾਣੇ ਖਾਵਾਂਗੇ,
ਚੱਲ ਚੱਲ ਮੇਰਾ ਪੁੱਤ ਘਰ ਚੱਲ ਚੱਲ। ਪੁੱਤ, ਕੀ ਕਰਦੀ ਹੁੰਨੀ ਆ? ਕਿਉਂ ਘਰੋਂ ਬਾਹਰ ਨਿਕਲਦੀ ਨਹੀਂ? ਤੈਨੂੰ ਮੈਂ ਕਹਿਣਾ ਵਾ, ਤੇਰੀ ਮਾਂ ਨਹੀਂ ਆ ਘਰ, ਤੂੰ ਬਾਹਰ ਵੱਟੇ। ਕੀ ਕਰਾਂ? ਓਏ ਮੇਰੇ ਰੱਬਾ, ਓਏ ਰੱਬਾ।
ਦੋਵੇਂ ਦੋਵੇਂ ਖਾਵਾਂਗੇ, ਆਪਾਂ ਦੋਵੇਂ ਦੋਵੇਂ ਖਾਵਾਂਗੇ।
ਮੈਂ ਤੈਨੂੰ ਗੱਲ ਸੁਣ, ਨਾ ਇਦਾਂ ਕਰਿਆ ਕਰ, ਨਾ ਕਰਿਆ ਕਰ, ਬਾਹਰ ਨਾ ਨਿਕਲਿਆ ਕਰ। ਤੈਨੂੰ ਮੈਂ ਵੀਹ ਵਾਰੀ ਕਿਹਾ।
ਹੂੰ ਆਪਾਂ ਦੋਵੇਂ ਦੋਵੇਂ ਖਾਵਾਂਗੇ।
ਇੱਥੇ ਬਹਿ, ਇੱਥੇ ਬਹਿ ਮੇਰੇ ਮੇਰੇ ਬਹਿ। ਕਿੱਦਾਂ ਸਿਰ ਖਿਲਾਰਿਆ ਵੇ, ਆਹ ਕੀ ਸ਼ੈਤਾਨ ਬਣੀ ਆ?
ਹੂੰ
ਕਿਉਂ ਸਤਾ ਮੈਨੂੰ ਇਹਨਾਂ ਦੇਣ ਡਈ ਆ? ਮੈਂ ਕੀ ਕਰਾਂ, ਕੱਲਾ ਕਰਾਂ?
ਹੂੰ
ਤੈਨੂੰ ਵੀਹ ਵਾਰੀ ਕਿਹਾ ਵਾ, ਨਾ ਬਾਹਰ ਨਿਕਲਿਆ ਕਰ ਮੇਰਾ ਪੁੱਤ। ਕਿਉਂ ਮੈਨੂੰ ਸਤਾ ਦਿੰਨੀ ਆ? ਮੈਂ ਬਾਹਰ ਕੰਮ ਕਰਾਂ ਕਿ ਜਾਂ ਮੈਂ ਤੈਨੂੰ ਸਾਂਭਾਂ? ਜੇ ਮੈਂ ਘਰ ਸਾਂਭਾਂਗਾ ਤੇ ਰੋਟੀ ਟੁੱਕ ਦਾ ਜੁਗਾੜ ਕਿੱਥੋਂ ਕਰਾਂਗਾ? ਬਹਿ, ਮੈਂ ਤੈਨੂੰ ਰੋਟੀ ਲਿਆ ਕੇ ਦਿੰਨਾ।
ਮੈਂ ਨਹੀਂ ਰੋਟੀ ਖਾਣੀ ਬਾਪੂ, ਮੈਂ ਪਨੀਰ ਨਾਲ ਰੋਟੀ ਖਾਣੀ ਆ।
ਹੂੰ ਬਹਿ ਬਹਿ ਬਹਿ, ਇੱਕ ਮਿੰਟ, ਮੈਂ ਰੋਟੀ ਲਿਆਵਾਂ।
ਮੈਂ ਪਨੀਰ ਨਾਲ ਰੋਟੀ ਖਾਊਂਗੀ, ਮੈਂ ਪਨੀਰ ਨਾਲ ਰੋਟੀ ਖਾ
ਆ ਛੋਟੇ ਨੂੰ ਆ ਕੀ ਫੜੀ ਫਿਰਦੀ ਆ? ਆ ਦੇ, ਸਬਜ਼ੀ ਕਿੱਡੀ ਵਧੀਆ ਬਣਾਈ ਆ, ਮੈਂ ਖਵਾਉਣਾ ਵਾ ਤੈਨੂੰ।
ਮੈਂ ਨਹੀਂ ਖਾਣੀ ਖੂਣੀ, ਮੈਨੂੰ ਪਨੀਰ ਚਾਹੀਦਾ, ਮੈਂ ਨਹੀਂ ਰੋਟੀ ਖਾਣੀ, ਮੈਂ ਪਨੀਰ ਖਾਣਾ।
ਪੁੱਤ ਮੇਰੀ ਗੱਲ ਸੁਣ, ਤੇਰੀ ਮਾਂ ਜੀ ਦੀ ਤੇ ਵੰਨ ਸੋਨੀਆਂ ਚੀਜ਼ਾਂ ਖਵਾਉਂਦੀ ਸੀ।
ਹਮ,
ਮੈਂ ਹੁਣ ਬਾਹਰ ਦਾ ਕੰਮ ਕਰਾਂਗੇ ਜੇ ਮੈਂ ਇੱਥੇ ਵੇਖਾਂ?
ਮੈਨੂੰ ਨਹੀਂ ਪਤਾ,
ਮੈਂ ਤਾਂ ਸਵੇਰੇ ਆਵੇ ਤੋਰੀਆਂ ਕਿੰਨੀਆਂ ਸਵਾਦ ਬਣੀ ਮੇਰਾ ਪੁੱਤ, ਮੈਂ ਖਵਾਉਣਾ।
ਮੈਂ ਨਹੀਂ ਖਾਣਾ, ਮੈਂ ਪਨੀਰ ਖਾਣਾ, ਮੈਂ ਨਹੀਂ ਖਾਣਾ, ਤੂੰ ਲੈ ਜਾ, ਮੈਂ ਨਹੀਂ ਖਾਣੀ ਰੋਟੀ, ਪਨੀਰ ਖਾਣਾ ਮੈਂ।
ਸਮਝਿਆ ਕਰ, ਸਿਆਣੀ ਬਣ, ਸਿਆਣੀ ਬਣ, ਭੁੱਲ ਜਾ ਤੂੰ ਮਾਸਟਰਾਣੀ ਨਹੀਂ ਆ।
ਮੈਂ ਮੈਡਮ, ਮੈਂ ਬੀਐਡ ਪਾਸ, ਮੈਂ ਟੈਟ ਪਾਸ, ਮੈਂ ਮੈਡਮ ਆ।
ਆਹੋ ਮੈਡਮ, ਮੈਡਮ ਆ, ਮੈਡਮ ਆ, ਮੈਡਮ।
ਨਾ, ਮੈਂ ਮੈਡਮ, ਮੈਂ ਨਹੀਂ ਰੋਟੀ ਖਾਣੀ।
ਚੱਲ ਸੌਂ ਜਾ ਹੁਣ, ਸੌਂ ਜਾ ਫਿਰ, ਨਹੀਂ ਰੋਟੀ ਖਾਣੀ ਤੇ ਸੌਂ ਜਾ।
ਨਾ, ਮੈਨੂੰ ਨਹੀਂ ਆਉਣਾ, ਮੈਂ ਨਹੀਂ ਜਾਣਾ। ਅਜੇ ਮੈਂ ਟਿਊਸ਼ਨ ਪੜਾਉਣ ਜਾਣਾ, ਬੱਚੇ ਮੇਰੇ ਡੀਕਣ ਡਏ ਆ।
ਓਏ ਹੋਏ, ਕਿੰਨਾ ਫਿਕਰ ਇਹਨੂੰ ਬੱਚੇ ਨੂੰ ਮੇਰੇ ਪੁੱਤ ਦਾ, ਪੜਾਉਣ ਜਾਣਾ। ਸੌਂ ਜਾ, ਸੌਂ ਜਾ, ਸੌਂ ਜਾ।
ਮੈਂ ਨਹੀਂ ਨਾ।
ਮੈਂ ਹੋਰ ਘਰ ਘਰ ਦੇ ਕੰਮ ਵੇਖਾਂ, ਮੈਂ ਬੜੇ ਕਰਨ ਵਾਲੇ ਆ। ਠੀਕ ਹੈ ਨਾ?
ਨਹੀਂ, ਜਾ ਤੂੰ, ਤੂੰ ਜਾ।
ਮੰਗਲ ਸਿੰਘ ਘਰੇ ਹੀ ਆ?
ਉਹ ਕੌਣ ਆ ਬਈ? ਆ ਜਾ, ਆ ਜਾ, ਆ ਵੀ ਜਗੀਰ ਸਿਆਂ ਤੂੰ ਆ।
ਕੀ ਹਾਲ ਆ?
ਹਾਲ ਕਾਹਦਾ ਯਾਰ, ਹਾਲ ਇਦਾਂ ਹੀ ਆ, ਵੇਖ
ਹਾਂ, ਬੜਾ ਉਦਾਸ ਜਿਹਾ ਬੈਠਾ।
ਉਦਾਸ ਕਾਹਦਾ ਯਾਰ। ਚਲ ਮੈਂ ਤੈਨੂੰ ਦੱਸਦਾ ਵਾਂ, ਮੈਂ ਤੇਰੇ ਲਈ ਚਾਹ ਪਾਣੀ ਲਿਆਉਣਾ ਵਾਂ।
ਨਹੀਂ ਨਹੀਂ ਨਹੀਂ, ਨਹੀਂ, ਨਾ ਨਾ, ਬਹਿ ਜਾ।
ਹਾਂ, ਆ ਦੇਖ, ਆਹੀ ਹਾਲ ਈ ਓ। ਮਾਂ ਇਹਦੀ ਪੂਰੀ ਹੋ ਗਈ ਆ ਤੇ ਮੇਰੇ ਤੇ ਇਹਨੂੰ ਸੰਭਾਲਦਿਆਂ ਸੰਭਾਲਦਿਆਂ ਸਦਾਈ ਹੋ ਗਿਆ ਮੈਂ।
ਉਹ ਤੇਰਾ ਭਲਾ।
ਇਹ ਕਦੀ ਪਾਗਲ ਹੋਈ? ਪਾਗਲ ਤੇ ਮੈਂ ਹੋ ਗਿਆ।
ਇਹ ਤੇ ਪੜ੍ਹਾਈ 'ਚ ਬੜੀ ਤੇਜ਼ ਸੀ, ਇਹਦੇ ਹਾਲਾਤ ਕਿੱਦਾਂ ਬਣੇ? ਇਹਨੂੰ ਫਿਰ ਨੌਕਰੀ ਨੌਕਰੀ ਨਹੀਂ ਕੋਈ ਮਿਲੀ?
ਨੌਕਰੀ ਦੀ ਸੁਣ ਲਾ, ਇਹ ਬੜੀ ਲੰਮੀ ਤੇ ਦੁੱਖ ਭਰੀ ਕਹਾਣੀ ਆ। ਇਹ ਗੱਲ ਉਸ ਸਮੇਂ ਦੀ ਆ ਜਦੋਂ ਇਹ ਨਾ।
ਬੜੀ ਖੁਸ਼ ਆ ਅੱਜ ਤੇ ਮੈਂ। ਮੰਮੀ, ਮੰਮੀ ਕਿੱਥੇ?
ਆਇਆ ਕੀ ਹੋ ਗਿਆ ਵਾ?
ਮੰਮੀ ਅੱਜ ਮੈਂ ਬਹੁਤ ਖੁਸ਼, ਮੈਂ ਬੜੀ ਖੁਸ਼ ਅੱਜ।
ਵੇਖ, ਹਾਏ ਹਾਏ, ਵੇਖ ਕੀ ਕਰਦੀ ਆ। ਪੋਤੇ ਜਿੱਡੀ ਹੋ ਗਈ, ਅਕਲ ਨਹੀਂ ਆਈ ਇਹਨੂੰ।
ਅੱਜ ਹਾਏ ਮੇਰੀ ਮਾਂ,
ਹੋਇਆ ਕੀ ਆ? ਉਛਲੀ ਜਾਂਦੀ ਆ। ਆਏ ਦੱਸ ਤੇ ਦੇ, ਹੋਇਆ ਕੀ ਆ?
ਮੈਂ ਬੜੀ ਖੁਸ਼ ਅੱਜ।
ਕੀ ਹੋਇਆ?
ਮੈਂ ਟੈਟ ਦਾ ਟੈਸਟ ਨਹੀਂ ਦਿੱਤਾ, ਉਹਦੇ ਚੋਂ ਮੈਂ ਪਾਸ ਹੋ ਗਈ।
ਹਾਂ, ਅੱਛਾ,
ਹੁਣ ਮੈਂ ਸਰਕਾਰੀ teacher ਲੱਗਣਾ। ਓਹੋ, ਬਾਪੂ ਕਿੱਥੇ ਆ?
ਇੱਧਰ ਆਇਓ ਬਾਹਰ, ਆ ਸੁਣਿਓ ਗੱਲ ਪਿੰਕੀ ਦੇ ਬਾਪੂ, ਆ ਸੁਣੋ, ਧੀ ਆਪਣੀ ਦੀ ਖੁਸ਼ਖਬਰੀ ਲੈ ਕੇ ਆਈ ਜੇ।
ਕੀ ਰੌਲਾ ਪਾਇਆ, ਕੀ ਧਮਾਲ ਮਚਾਈ ਤੇ?
ਬਾਪੂ, ਮੈਂ ਬੜੀ ਖੁਸ਼।
ਹਾਂ ਪੁੱਤ, ਉਹ ਕੀ ਹੋ ਗਿਆ?
ਮੈਂ ਟੈਸਟ ਨਹੀਂ ਦਿੱਤਾ ਟੈਟ ਦਾ, ਮੈਂ ਪਾਸ ਹੋ ਗਈ।
ਆਹੋ, ਉਹ ਲੈ ਸ਼ਾਬਾਸ਼ ਮੇਰਾ ਪੁੱਤ।
ਹੁਣ ਮੈਂ teacher ਲੱਗਣਾ ਸਰਕਾਰੀ।
ਚੱਲ ਤੂੰ ਕਿਤੇ ਸਰਕਾਰੀ teacher ਲੱਗੇਗੀ ਨਾ, ਸਾਡੇ ਵੀ ਕਿਤੇ ਦਿਨ ਫਿਰਨਗੇ, ਅਸੀਂ ਵੀ ਕਿਤੇ ਖੁਸ਼ੀ-ਖੁਸ਼ੀ ਰਵਾਂਗੇ। ਮੇਰਾ ਪੁੱਤ ਮਿਹਨਤ ਬੜੀ ਕਰਦਾ ਸੀ, ਹੁਣ ਦੇਖੀ ਪਿੰਡ 'ਚ ਵੀ ਪਤਾ ਲੱਗੂਗਾ ਵੀ ਧੀਆਂ ਪੁੱਤਾਂ ਨਾਲੋਂ ਘੱਟ ਨਹੀਂ ਆ।
ਹਾਂ।
ਚੰਗਾ ਪੁੱਤ, ਮੈਂ ਡੱਬਾ ਲਿਆਉਂਗਾ, ਸਾਰੇ ਪਿੰਡ 'ਚ ਵੰਡਾਂਗੇ। ਪਿੰਕੀ ਦੀ ਮੰਮੀ, ਹਾਏ ਅੱਜ ਗਰਮੀ ਬੜੀ ਯਾਰ, ਬੁਰੀ ਹਾਲ। ਕਿੱਥੇ ਆ ਉਹ, ਕਿੱਥੇ ਆ?
ਹਾਂਜੀ ਹਾਂਜੀ, ਆ ਗਏ ਜੇ?
ਗਰਮੀ ਬੜੀ ਯਾਰ, ਪਾਣੀ ਲਿਆ।
ਲਿਆਉਣੀ ਮੈਂ ਪਾਣੀ, ਬੈਠੋ ਤੁਸੀਂ।
ਆਹੋ ਆ ਗਿਆ। ਗਰਮੀ ਨੇ ਅੱਤ ਕਰਤੀ ਯਾਰ, ਕਮਾਈਆਂ ਕਰਨੀਆਂ ਕਿਤੇ ਸੌਖੀਆਂ। ਉਹ ਕਿੱਥੇ ਰਹਿ ਗਈਆਂ? ਪਾਣੀ ਲਿਆ।
ਆ ਲੋ, ਆ ਲੋ।
ਹਾਏ,
ਰਹਿਣਾ ਕਿੱਥੇ ਆ?
ਹਾਂ।
ਪਾਣੀ ਪੀ ਲਿਆ ਹੁਣ ਤੁਸੀਂ ਤੇ ਮੈਂ ਤੁਹਾਡੇ ਨਾਲ ਨਾ ਗੱਲ ਕਰਨੀ ਸੀ ਇੱਕ।
ਕਿਹੜੀ ਗੱਲ ਆ?
ਗੱਲ ਮੈਂ ਪਿੰਕੀ ਬਾਰੇ ਕਰਨੀ ਸੀ।
ਪਿੰਕੀ ਬਾਰੇ ਕੀ ਗੱਲ ਕਰਨੀ ਆ?
ਤੁਸੀਂ ਤੇ ਸਵੇਰ ਤੋਂ ਜਾਂਦੇ ਜੇ ਤੇ ਸ਼ਾਮਾਂ ਨੂੰ ਆਉਂਦੇ ਜੇ, ਤੇ ਮਗਰੋਂ ਮੈਂ ਨਾ ਉਹਦੇ ਵੱਲ ਹੀ ਵਹਿੰਦੀ ਰਹਿੰਦੀ ਆ, ਕੁੜੀ ਵੱਲ ਹੀ। ਸਾਰੀ ਦਿਹਾੜੀ ਅੰਦਰ ਹੀ ਵੜੀ ਰਹਿੰਦੀ ਆ ਤੇ ਦੋ ਤਿੰਨ ਦਿਨ ਹੋ ਗਏ ਆ, ਨਾ ਹੀ ਉਹ ਰੋਟੀ ਪਾਣੀ ਖੁਸ਼ ਹੋ ਕੇ ਇੰਨਾ ਖਾਂਦੀ ਆ, ਇੱਕ ਅੱਧਾ ਫੁਲਕਾ ਖਾ ਲੈਂਦੀ ਆ ਤੇ ਅੰਦਰੇ ਹੀ ਵੜੀ ਰਹਿੰਦੀ ਆ, ਤੇ ਗਰਮੀ ਵੀ ਕਿੰਨੀ ਆ।
ਉਹ ਤੇ ਤੇਰੀ ਗੱਲ ਸਹੀ ਆ, ਉਹ ਵੀ ਵਿਚਾਰੀ ਕੀ ਕਰੇ, ਪੰਜ ਸਾਲ ਹੋ ਗਏ ਉਹਨੂੰ ਉਹ ਟੈਸਟ ਪਾਸ ਕੀਤੇ ਨੂੰ। ਅਸੀਂ ਵੀ ਕਿੰਨੇ ਖੁਸ਼ ਹੋਏ ਸੀ ਤੇਰੇ ਸਾਹਮਣੇ ਜਦੋਂ ਉਹਦਾ ਰਿਜ਼ਲਟ ਆਇਆ ਸੀ, ਸਾਰੇ ਪਿੰਡ 'ਚ ਲੱਡੂ ਵੰਡੇ ਸੀ ਵੀ ਸਾਡੀ ਕੁੜੀ ਟੈਟ ਪਾਸ ਕਰ ਗਈ ਆ, ਸਰਕਾਰੀ ਨੌਕਰੀ ਲੱਗੂਗੀ। ਉਹਨੂੰ ਤੇ ਵਿਚਾਰੀ ਨੂੰ ਉਹੀ ਝੋਰਾ ਖਾਈ ਜਾਣ ਡਿਆ। ਤੂੰ ਕੁਛ ਸਮਝਾਇਆ ਕਰਨਾ, ਤੂੰ ਘਰ ਰਹਿੰਦੀ ਆ।
ਮੈਂ ਤੇ ਉਹਨੂੰ ਬਥੇਰਾ ਸਮਝਾਉਂਦੀ ਆ, ਤਾਂ ਹੀ ਤੇ ਹੁਣ ਹਾਰ ਕੇ ਮੈਂ ਤੁਹਾਡੇ ਨਾਲ ਗੱਲ ਕੀਤੀ ਆ ਵੀ ਮੇਰੇ ਸਮਝਾਇਆ ਤੇ ਉਹਨੂੰ ਕੋਈ ਸਮਝ ਨਹੀਂ ਜੀ ਆਉਂਦੀ, ਤੇ ਆਪ ਹੀ ਸਮਝਾ ਕੇ ਵੇਖ ਲਓ, ਇਦਾਂ ਕਿਤੇ ਪਾਗਲ ਹੀ ਨਾ ਹੋ ਜੇ ਕੁੜੀ।
ਤੂੰ ਮੇਰੇ ਨਾਲ ਪਹਿਲਾਂ ਕਿਉਂ ਨਹੀਂ ਗੱਲ ਕੀਤੀ? ਮੈਨੂੰ ਪਹਿਲਾਂ ਦੱਸਦੀ, ਮੈਨੂੰ ਸਮਝਾਉਂਦਾ, ਮੇਰੀ ਗੱਲ ਮੰਨ ਲੈਂਦੀ ਆ। ਮੈਂ ਵੇਖ ਰਿਹਾ ਕਿੱਥੇ ਹੈ, ਕਿੱਥੇ ਆ ਉਹਨੂੰ?
ਉਹ ਅੰਦਰ ਬੈਠੀ ਜੀ।
ਚੱਲ ਮੈਂ ਸਮਝਾਉਣਾ ਵਾਂ ਉਹਨੂੰ, ਕਰਦਾ ਵਾਂ ਗੱਲ ਉਹਦੇ ਨਾਲ। ਪੁੱਤ
ਮੈਨੂੰ ਨਹੀਂ ਨੌਕਰੀ ਮਿਲਣੀ, ਮੈਨੂੰ ਨੌਕਰੀ ਨਹੀਂ ਮਿਲਣੀ, ਮੈਨੂੰ ਨਹੀਂ ਨੌਕਰੀ ਮਿਲਣੀ।
ਪਿੰਕੀ ਪੁੱਤ, ਪਿੰਕੀ ਪੁੱਤ ਕਿੱਥੇ? ਮੇਰਾ ਪੁੱਤ ਕੀ ਹੋਇਆ, ਤੂੰ ਭੁੰਜੇ ਕੋ ਬੈਠੀ ਆ? ਉੱਠ ਮੇਰਾ ਪੁੱਤ, ਭੁੰਜੇ ਨਹੀਂ ਪਈਦਾ।
ਨਹੀਂ ਬਾਪੂ, ਮੈਨੂੰ ਨੌਕਰੀ ਨਹੀਂ ਮਿਲਣੀ।
ਉਹ ਨਹੀਂ ਪੁੱਤ, ਹਿੰਮਤ ਨਹੀਂ ਛੱਡੀ। ਉੱਠ ਪਹਿਲਾਂ, ਉੱਠ ਮੇਰਾ ਪੁੱਤ।
ਨਹੀਂ ਨਹੀਂ
ਨਹੀਂ ਉੱਠ, ਮੰਜੀ ਤੇ ਬਹਿ ਪਹਿਲਾਂ, ਉੱਠ। ਰੱਬ ਰੱਬ ਕਰੀਦਾ ਪੁੱਤ, ਤੂੰ ਕਿਉਂ ਲੈਣਾ ਕੰਮ ਕਰਨ ਡਈ? ਇੱਥੇ ਬਹਿ, ਮੇਰੇ ਨਾਲ ਦੱਸ ਕੀ ਗੱਲਬਾਤ ਆ ਤੈਨੂੰ। ਬਹਿ ਇੱਥੇ ਪੁੱਤ, ਹੌਸਲਾ ਰੱਖ, ਮੈਨੂੰ ਦੱਸ ਕੀ ਗੱਲ ਆ। ਮਾਂ ਤੇਰੀ ਕਹਿਣ ਡਈ ਅੰਦਰ ਵੜੀ ਰਹਿੰਦੀ ਆ, ਤੂੰ ਰੋਟੀ ਵੀ ਨਹੀਂ ਖਾਣ ਡਈ। ਪੁੱਤ ਇਦਾਂ ਥੋੜਾ ਹਿੰਮਤ ਛੱਡੀ ਦੀ ਆ, ਮਿਲੂਗੀ ਪੁੱਤ, ਰੱਬ ਦੇ ਘਰ ਦੇਰ ਆ ਅੰਧੇਰ ਨਹੀਂ ਆ।
ਬਾਪੂ, ਮੈਨੂੰ ਨੌਕਰੀ ਨਹੀਂ ਮਿਲਣੀ। ਮੇਰੇ ਨਾਲ ਦੀਆਂ ਸਹੇਲੀਆਂ ਨੇ ਜਿਨ੍ਹਾਂ ਨੇ ਟੈਟ ਦਾ ਟੈਸਟ ਦਿੱਤਾ ਸੀ ਨਾ, ਉਹਨਾਂ ਸਾਰੀਆਂ ਨੂੰ ਨੌਕਰੀ ਮਿਲ ਗਈ ਆ, ਮੈਨੂੰ ਨਹੀਂ ਨੌਕਰੀ ਮਿਲਣੀ।
ਨਾ ਨਾ ਮੇਰਾ ਪੁੱਤ, ਹਿੰਮਤ ਨਹੀਂ ਹਾਰੀ ਦੀ ਪੁੱਤ। ਜਿਨ੍ਹਾਂ ਦੀ ਤੂੰ ਗੱਲਾਂ ਕਰਦੀ ਨਾ ਆਪਣੀ ਸਹੇਲੀਆਂ ਦੀਆਂ, ਉਹਨਾਂ ਦੀਆਂ ਤੇ ਸਿਫਾਰਸ਼ਾਂ ਬੜੀਆਂ ਵੱਡੀਆਂ ਵੱਡੀਆਂ, ਬੈਗ ਭਰ ਭਰ ਕੇ ਉਹਨਾਂ ਨੇ ਅਫਸਰਾਂ ਦੇ ਮੂੰਹ ਬੰਦ ਕੀਤੇ ਤੇ ਤਾਂ ਨੌਕਰੀ ਮਿਲੀ। ਤੇ ਸਾਡੇ ਗਰੀਬਾਂ ਕੋ ਕੀ ਆ, ਚਾਰ ਛਿੱਲੜੇ ਹੀ ਆ ਨਾ, ਮੈਂ ਇੰਨੇ ਪੈਸੇ ਕਿੱਥੋਂ ਲਵਾਂ ਮੇਰਾ ਪੁੱਤ? ਕਿਤੇ ਨਾ ਕਿਤੇ ਪ੍ਰਾਈਵੇਟ ਨੌਕਰੀ ਲੱਗ ਜਾਊ ਮੇਰੇ ਪੁੱਤ ਨੂੰ। ਜੇ ਸਰਕਾਰੀ ਨਹੀਂ ਮਿਲਣੀ, ਪ੍ਰਾਈਵੇਟ ਹੀ ਕਰ ਲਾ ਮੇਰਾ ਪੁੱਤ ਨੌਕਰੀ ਕਿਤੇ।
ਬਾਪੂ, ਫਿਰ ਸਾਡੇ ਕੋਲ ਬੈਗ ਹੈ ਨਹੀਂ ਆ, ਸਾਨੂੰ ਨੌਕਰੀ ਨਹੀਂ ਮਿਲਣੀ, ਸਾਨੂੰ ਨਹੀਂ ਨੌਕਰੀ ਮਿਲਣੀ ਬਾਪੂ, ਸਾਨੂੰ ਨਹੀਂ ਨੌਕਰੀ ਮਿਲਣੀ, ਸਾਨੂੰ ਨਹੀਂ ਨੌਕਰੀ ਮਿਲਣੀ, ਮੈਨੂੰ ਨਹੀਂ ਨੌਕਰੀ ਮਿਲਣੀ, ਮੈਨੂੰ ਨਹੀਂ ਨੌਕਰੀ ਮਿਲਣੀ ਬਾਪੂ। ਆਜੋ ਆਜੋ, ਮੈਂ ਤੈਨੂੰ ਪੜਾਵਾਂ। ਕਿੱਥੇ? ਆਜੋ ਚਿੰਟੂ, ਆ ਮੈਂ ਤੈਨੂੰ ਪੜਾਵਾਂ। ਉੱਥੇ ਬਹਿ। A for apple, B for bat. Raju ਬਹਿ, ਤੈਨੂੰ ਮੈਂ ਪੜਾਵਾਂ।
ਬਹਿ ਜਾ ਤੂੰ, ਬਹਿ ਜਾ। ਮੈਨੂੰ ਨੌਕਰੀ ਮਿਲਣੀ।
ਮੇਰਾ ਪੁੱਤ, ਮੇਰਾ ਪੁੱਤ ਬਹਿ।
ਮੈਂ ਬੀਐਡ ਕੀਤੀ, ਮੈਂ ਟੈਟ ਪਾਸ ਕੀਤਾ, ਮੈਨੂੰ ਨਹੀਂ ਨੌਕਰੀ ਮਿਲਣੀ, ਮੈਨੂੰ ਮਿਲਣੀ। ਬਹਿ ਜਾ, ਬਹਿ ਜਾ। ਤੁਹਾਨੂੰ ਮੈਂ ਤੁਹਾਨੂੰ ਏਬੀਸੀ ਪੜ੍ਹਾਉਂਦੀ ਆ।
ਓ ਮੇਰੇ ਰੱਬਾ, ਕੀ ਹੋ ਗਿਆ ਮੇਰੇ ਪੁੱਤ ਨੂੰ?
ਬਹਿ ਜਾ, ਮੈਂ ਏਬੀਸੀ ਪੜ੍ਹਾਉਂਦੀ ਤੁਹਾਨੂੰ। ਨਹੀਂ, ਮੈਨੂੰ ਨੀ ਨੌਕਰੀ ਮਿਲਣੀ।
ਉਹੀ ਗੱਲ ਹੋ ਗਈ ਜੋ ਮੈਨੂੰ ਮਾਂ ਕਹਾਣੀ।
ਮੈਂ ਟੈਟ ਪਾਸ ਕੀਤਾ, ਮੈਂ ਟੈਟ ਪਾਸ ਕੀਤਾ।
ਨਹੀਂ ਪੁੱਤ, ਮੈਂ ਇੱਥੇ ਮਿਲੂਗੀ ਪੁੱਤ, ਮੇਰਾ ਪੁੱਤ, ਮਿਲੂਗੀ ਨੌਕਰੀ।
ਬੈਠੋ ਤੁਸੀਂ, ਬਹਿ ਜਾਓ, ਬਹਿ ਜਾਓ, ਬਹਿ ਜਾਓ। ਮੈਂ ਤੁਹਾਨੂੰ ਏਬੀਸੀ ਕਾ ਖਾ ਵੀ ਪੜਾਉਂਗੀ, ਮੈਨੂੰ ਸਾਰਾ ਕੁਛ ਆਉਂਦਾ ਵਾ।
ਹਾਂ ਮੇਰੇ ਪੁੱਤ, ਆਵਾਜ਼ ਕੇ ਪੁੱਤ ਖਿਲਾਰ ਲੈ।
ਮੈਂ ਸਰਕਾਰੀ teacher, ਮੈਂ ਪੜਾਉਂਗੀ, ਮੈਂ ਤੁਹਾਨੂੰ ਸਕੂਲ ਪੜਾਉ। ਚਲੋ ਸਕੂਲ ਚੱਲੀਏ, ਆ ਜਾਓ, ਆ ਜਾਓ, ਚੱਲੀਏ ਸਕੂਲ। ਅਸੀਂ ਸਕੂਲ ਚੱਲਦੇ, ਆਪਾਂ ਸਕੂਲ ਚੱਲਦੇ, ਆਪਾਂ ਸਕੂਲ ਚੱਲਦੇ, ਉੱਥੇ ਜਾ ਕੇ ਪੜਾਉ।
ਸੁਣ ਲਿਓ ਮੇਰੀ ਕਹਾਣੀ।
ਇਹ ਤੇ ਬਈ ਬੜੀ ਦੁੱਖ ਭਰੀ ਕਹਾਣੀ ਹੈ ਤੇਰੀ। ਤੂੰ ਰੱਬ ਨੂੰ ਮੰਨਣ ਵਾਲਾ ਬੰਦਾ ਵਾ, ਮਹਾਰਾਜ ਭਲੀ ਕਰੂਗਾ। ਚੰਗਾ ਫਿਰ ਮੈਂ ਚੱਲਦਾ ਵਾਂ ਹੁਣ, ਮੇਰੀ ਅੱਜ ਵਾਰੀ ਆ ਪਾਣੀ ਦੀ।
ਠੀਕ ਆ।
ਹਾਂ ਹਾਂ।
ਓਏ ਸੁੱਤੀ ਲੱਗਦੀ, ਸ਼ੁਕਰ। ਜਾਗਣ ਡਈ ਆ?
ਨਹੀਂ, ਮੈਂ ਜਾਗਦੀ ਆ, ਸੁੱਤੀ ਥੋੜ੍ਹੀ ਆ।
ਮੇਰੀ ਗੱਲ ਸੁਣ ਲਾ, ਮੈਂ ਰੋਟੀਆਂ ਲਾਤੀਆਂ ਈ ਓ ਦੁਪਹਿਰ ਜੋਗੀਆਂ, ਤੇ ਉਹ ਮੇਰਾ ਪੁੱਤ ਖਾ ਲਈ।
ਹੂੰ
ਤੇ ਮੇਰੀ ਇੱਕੋ ਗੱਲ ਮੰਨੇਗਾ ਮੇਰਾ ਬੀਬਾ ਪੁੱਤ?
ਹੂੰ
ਘਰੋਂ ਬਾਹਰ ਨਾ ਜਾਈਂ। ਤੈਨੂੰ ਮੈਂ ਦੱਸ ਦੇ, ਤੈਨੂੰ ਮੈਂ ਰੋਜ਼ ਕਹਿਣਾ, ਤੈਨੂੰ ਰੋਜ਼ ਬਾਹਰੋਂ ਫੜ ਕੇ ਲਿਆਉਣਾ। ਮੈਂ ਕਿਤੇ ਜਾਊਂਗਾ ਤਾਂ ਕੁਛ ਕਮਾ ਕੇ ਲਿਆਉਂਗਾ। ਮੈਂ
ਮੇਰਾ ਟਾਈਮ ਹੋਣ ਡਿਆ ਸਕੂਲ ਦਾ, ਮੈਂ ਸਕੂਲ ਵੀ ਜਾਣਾ, ਮੈਂ ਬੱਚਿਆਂ ਨੂੰ ਪੜਾਉਣਾ ਵਾ।
ਅੱਜ ਛੁੱਟੀ ਆ ਸਕੂਲੇ, ਅੱਜ ਨਹੀਂ ਜਾਣਾ। ਆਹ ਨਹੀਂ ਨਹੀਂ, ਘਰੋਂ ਨਾ ਜਾਈਂ ਤੇ ਮੈਂ ਚੱਲਿਆ ਹੀ, ਠੀਕ ਹੈ ਨਾ?
ਹਾਂ ਠੀਕ।
ਆਹੋ, ਮੈਂ ਕੰਮ ਤੇ ਚੱਲਿਆ ਹੀ ਹੁਣ।
ਲੈ ਦੱਸ, ਬਾਪੂ ਪਾਗਲ ਹੋ ਗਿਆ। ਮੈਂ ਸਕੂਲ ਨਹੀਂ ਜਾਣਾ? ਮੇਰੇ ਬੱਚੇ ਡੀਕਦੇ ਹੋਣੇ ਆ, ਮੈਂ ਪੜਾਉਣਾ ਵਾ ਜਾ ਕੇ। ਐਵੇਂ ਮੈਂ ਚੱਲੀ ਸਕੂਲ।
ਅੱਜ ਕੰਮ ਵੀ ਨਹੀਂ ਉਹ ਮਿਲਿਆ, ਵੇਹਨਾ ਵਾਂ, ਛੇਤੀ ਆ ਗਿਆ ਵਾਂ। ਘਰੇ ਹੀ ਆ ਕਿਤੇ, ਅੱਜ ਫੇਰ ਨਾ ਕਿਤੇ ਨਿਕਲ ਗਈ ਹੋਵੇ। ਬੂਹਾ ਫੇਰ ਖੁੱਲਾ, ਮੈਨੂੰ ਲੱਗਦਾ ਹੈ ਨਹੀਂ ਉਹ ਫਿਰ ਅੱਜ। ਪਿੰਕੀ, ਪਿੰਕੀ, ਪਿੰਕੀ! ਲੈ ਪੈ ਗਿਆ ਹੀ ਸਿਆਪਾ, ਲੱਗਦਾ ਫੇਰ ਭੱਜ ਗਈ ਉਹ ਕਿਤੇ। ਮੈਂ ਵੇਖਾਂ ਕਿੱਥੇ ਚਲ ਗਈ ਆ ਯਾਰ। ਸ਼ਦਾਈ ਹੋ ਗਿਆ ਮੈਂ, ਕਿੱਥੋਂ ਲੱਭਦਾ ਫਿਰਾਂ, ਮੈਂ ਤੇ ਕਮਲਾ ਹੋ ਗਿਆ। ਵੀਰ ਮੇਰੀ ਗੱਲ ਸੁਣ, ਗੱਲ ਸੁਣ।
ਹਾਂਜੀ।
ਮੇਰੀ ਕੁੜੀ ਤੇ ਨਹੀਂ ਵੇਖੀ ਯਾਰ ਕਿਤੇ?
ਉਹ ਭੱਜੀ ਸਕੂਲ ਵੱਲ ਜਾਣ ਡਈ ਸੀਗੀ।
ਉਧਰ ਨੂੰ?
ਆਹੋ।
ਉਹ ਯਾਰ ਇਹਨੇ ਨਹੀਂ ਉਹ ਜੀਣ ਦੇਣਾ।
ਓਏ ਦਰਵਾਜ਼ਾ ਖੋਲੋ, ਮੈਡਮ ਆ ਗਈ ਆ, ਖੋਲੋ ਦਰਵਾਜ਼ਾ। ਹਮ, ਦਰਵਾਜ਼ਾ ਖੋਲਦੇ ਨਹੀਂ ਆ।
ਖੋਲ ਦੋ ਦਰਵਾਜ਼ਾ, ਮੈਂ ਤੇ ਪੂਰੇ ਪੂਰੇ ਟਾਈਮ ਤੇ ਆ ਗਈ ਮੈਂ। ਓਏ, ਤੁਸੀਂ ਵੀ ਆ ਗਏ ਜੋ? ਤੇ ਆ ਤੇ ਦਰਵਾਜ਼ਾ ਹੀ ਨਹੀਂ ਖੋਲਣ ਡਏ ਤੇ ਤੇ ਮੈਂ ਕਦੋਂ ਦਾ ਖੜਕਾਉਣ ਡਈ ਵੇਲਾ।
ਪਾਗਲ ਕਰੀ ਜਾਂਦੀ ਆ।
ਓਏ, ਚੁੱਪ ਕਰੋ, ਤੁਸੀਂ ਕੀ ਪਾਗਲ ਪਾਗਲ ਲਾਇਆ?
ਮੈਡਮ ਪਾਗਲ, ਮੈਡਮ ਪਾਗਲ,
ਮੈਂ ਨਹੀਂ ਪਾਗਲ, ਮੈਂ ਪਾਗਲ ਨਹੀਂ।
ਚੁੱਪ ਪੁੱਤ, ਤੂੰ ਇੱਥੇ ਕੀ ਕਰਦੀ ਆ?
ਮੈਡਮ ਪਾਗਲ,
ਚੁੱਪ। ਮੈਡਮ ਨਹੀਂ ਪਾਗਲ, ਜਿਹੜੀ ਅੱਜ ਇਹਦੀ ਪੋਜੀਸ਼ਨ ਹੈ ਨਾ, ਜਿੱਦਾਂ ਇਹ ਆ ਹਾਲਾਤ ਇਹੀ ਰਹਿ ਗਏ ਤੇ ਕੱਲ ਤੁਸੀਂ ਵੀ ਇਹੀ ਪੋਜੀਸ਼ਨ ਤੇ ਆ ਜਾਣਾ। ਸਾਡੀਆਂ ਸਰਕਾਰਾਂ ਸਿਰਫ ਲਾਰੇ ਹੀ ਲਾਉਂਦੀਆਂ ਪੁੱਤ, ਨੌਕਰੀ ਨਹੀਂ ਦਿੰਦੀਆਂ। ਮੈਂ ਆਪਣੀ ਧੀ ਨੂੰ ਪੜ੍ਹਾ ਲਿਖਾ ਕੇ ਇੰਨਾ ਕੁ ਸੋਚਿਆ ਸੀ ਸਰਕਾਰੀ ਨੌਕਰੀ ਲੱਗੂ, ਪਰ ਇਹਦੇ ਹਾਲਤ ਜਿਹੜੇ ਹੋ ਗਏ ਆ ਨਾ, ਆਉਣ ਵਾਲੇ ਸਮੇਂ 'ਚ ਤੁਹਾਡੇ ਵੀ ਇਹੀ ਹੋਣੇ ਆ, ਕਿਉਂਕਿ ਕਿਸੇ ਨੇ ਨੌਕਰੀਆਂ ਨਹੀਂ ਦੇਣੀਆਂ। ਸਾਡੇ ਪੰਜਾਬ ਦੇ ਹਾਲਾਤ ਇਹ ਹੋ ਗਏ ਆ ਵੀ ਕੁਝ ਨੌਜਵਾਨ ਜਿਹੜੇ ਆ ਨਸ਼ਿਆਂ 'ਚ ਮਰ ਰਹੇ ਆ, ਜਿਹੜੇ ਪੜ੍ਹੇ ਲਿਖੇ ਆ ਉਹ ਇਦਾਂ ਬੇਰੁਜ਼ਗਾਰ ਪਾਗਲ ਹੋਣ ਡੇ ਮੇਰੀ ਧੀ ਵਾਂਗੂ। ਕਿਸੇ ਨੂੰ ਨੌਕਰੀਆਂ ਨਹੀਂ ਮਿਲਦੀਆਂ, ਸਿਰਫ ਵੱਡੇ ਵੱਡੇ ਪੋਸਟਰ ਲੱਗ ਰਹੇ ਨੇ। ਪੁੱਤ, ਸੁਧਰ ਜੇਗਾ ਪੰਜਾਬ ਤੇ ਬਚ ਜੇਗਾ। ਜਿੰਨਾ ਕੋ ਚਾਰ ਛਿੱਲੜਾਂ ਨਾ, ਉਹ ਬੱਚੇ ਬਾਹਰ ਚਲ ਗਏ, ਕੁਛ ਨਸ਼ਿਆਂ 'ਚ ਡੁੱਬ ਗਏ, ਕੁਛ ਪਾਗਲ ਹੋ ਗਏ। ਤੇ ਜੇ ਇਹੀ ਹਾਲ ਰਿਹਾ ਨਾ ਤੇ ਪੰਜਾਬ ਸਾਰਾ ਪਾਗਲ ਹੀ ਹੋ ਜਾਏਗਾ। ਤੁਸੀਂ ਮੇਰੀ ਧੀ ਨੂੰ ਪਾਗਲ ਕਹਿੰਦੇ ਜੇ ਨਾ, ਅਸੀਂ ਪਾਗਲ ਹੀ ਚੰਗੇ ਆ। ਚੱਲ ਮੇਰਾ ਪੁੱਤ, ਆਪਾਂ ਘਰ ਨੂੰ ਚੱਲੀਏ। ਅਸੀਂ ਪਾਗਲ ਹੀ ਚੰਗੇ ਆ, ਅਸੀਂ ਪਾਗਲ ਹੀ ਚੰਗੇ ਆ, ਅਸੀਂ ਪਾਗਲ ਹੀ ਚੰਗੇ ਆ।